ਢੋ ਢੋ ਭਾਰ ਗਿਆਨ ਦਾ ਬਣਦੇ ਨਾ ਵਿਦਵਾਨ, ਪੁਸਤਕ ਖੋਲ੍ਹਣ ਤੋਂ ਬਿਨਾਂ ਆਉਂਦਾ ਨਹੀਂ ਗਿਆਨ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ ਇੱਕ ਹੋਰ ਸਾਹਿਤਕ ਵਧੀਆ ਪਿਆਰੀ ਸ਼ਖਸੀਅਤ ਨੂੰ ਆਪਣੇ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਸੱਦ ਕੇ, ਬੁਲਾ ਕੇ। ਬੜਾ ਚੰਗਾ ਲੱਗਦਾ ਜਦੋਂ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਤੋਂ, ਹਿੰਦੁਸਤਾਨ ਦੇ ਪੰਜਾਬ ਤੋਂ ਚੱਲ ਕੇ ਲੇਖਕ ਸਾਡੇ ਕੋਲ ਆਉਂਦੇ ਨੇ ਤੇ ਉਹਨਾਂ ਨਾਲ ਜਦੋਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਸਾਨੂੰ ਹੋਰ ਵੀ ਜ਼ਿਆਦਾ ਚੰਗਾ ਲੱਗਦਾ। ਅੱਜ ਸਾਡੇ ਵਿਹੜੇ ਦੇ ਵਿੱਚ ਆਏ ਨੇ ਸੁਰਿੰ ਸੁਰਿੰਦਰ ਦੀਪ ਜੀ, ਜਿਹੜੇ ਕਿ ਪੰਜਾਬੀ ਸਾਹਿਤ ਦੇ ਵਿੱਚ ਜਿੱਥੇ ਮਿੰਨੀ ਕਹਾਣੀ, ਕਹਾਣੀ, ਵਾਰਤਕ ਲਿਖਦੇ ਆ, ਕਵਿਤਾ ਵੀ ਕਦੇ-ਕਦੇ ਲਿਖ ਲੈਂਦੇ ਆ, ਤੇ ਉਹਦੇ ਨਾਲ ਨਾਲ ਇਹ ਸਾਹਿਤ ਦੇ ਨਾਲ ਇੰਨਾ ਜੁੜੇ ਹੋਏ ਨੇ ਕਿ ਜਿਸ ਜਗ੍ਹਾ ਤੇ ਸਾਹਿਤ ਦੀ ਹਰ ਵਕਤ ਗੱਲ ਹੁੰਦੀ ਆ, ਉਹ ਜਗ੍ਹਾ ਤੇ ਹੀ ਰਹਿੰਦੇ ਨੇ। ਸੁਰਿੰਦਰ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਬਹੁਤ ਧੰਨਵਾਦ। CHANNEL PUNJABI ਦੇਖਣ ਵਾਲੇ ਸਰੋਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਤੁਸੀਂ ਪਹਿਲੀ ਗੱਲ ਤਾਂ ਕੈਨੇਡਾ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਆ ਵੀ ਤੁਹਾਡਾ ਜਿਹੜਾ ਸਫ਼ਰ ਆ ਇਹ ਚੰਗਾ ਗੁਜ਼ਰ ਰਿਹਾ ਹੋਵੇਗਾ।
ਜੀ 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 ਬਹੁਤ ਅੱਛਾ ਲੱਗਿਆ ਕੈਨੇਡਾ ਦੀ ਧਰਤੀ ਤੇ ਆ ਕੇ, ਤੇ ਹੋਰ ਵੀ ਚੰਗਾ ਲੱਗਿਆ ਜਦੋਂ ਇੱਥੇ ਆਪਾਂ ਪੰਜਾਬੀ ਸਾਹਿਤਕਾਰਾਂ ਨੂੰ ਮਿਲਿਆ, ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਦਰਸ਼ਨ ਹੋਏ। ਬਹੁਤ ਵਧੀਆ ਲੱਗਿਆ ਕਿ ਸਾਡਾ ਜਿਹੜਾ ਇੱਥੇ ਇੱਕ ਮਿੰਨੀ ਪੰਜਾਬ ਕੈਨੇਡਾ ਦਾ ਵੀ ਸਰੀ ਦੇ ਵਿੱਚ ਹੈਗਾ, ਜਿੱਥੇ ਆਪਣੇ ਸਾਹਿਤਕਾਰ ਰਹਿੰਦੇ ਨੇ।
ਹਾਂਜੀ, ਬਿਲਕੁਲ ਬਿਲਕੁਲ। ਆਪਣੇ ਤਕਰੀਬਨ ਪੰਜਾਬ ਜਿੰਨੀ ਹੀ ਐਕਟੀਵਿਟੀ ਇੱਥੇ ਵੀ ਚੱਲਦੀ ਆ ਸਾਹਿਤਕਾਰਾਂ ਦੀ ਬਹੁਤ।
ਜੀ।
ਮਤਲਬ ਹੁਣ ਤਾਂ ਸਾਨੂੰ ਇਹ ਹੁੰਦਾ ਹੈਗਾ ਵੀ ਕਈ ਕਈ ਵਾਰ ਕਈ ਕਈ ਮਿਸ ਕਰਨੇ ਪੈਂਦੇ ਆ ਕਿਉਂਕਿ ਸਾਡੇ ਕੋਲ ਨਾ ਟਾਈਮ ਨਹੀਂ ਹੁੰਦਾ, ਜਾ ਨਹੀਂ ਸਕਦੇ ਉਹਨੇ ਪ੍ਰੋਗਰਾਮਾਂ ਦੇ ਵਿੱਚ। ਬਹੁਤ ਪ੍ਰੋਗਰਾਮ ਹੁੰਦੇ ਆ, ਬਹੁਤ ਐਕਟੀਵਿਟੀ ਹੁੰਦੀ ਆ। ਤੁਸੀਂ ਪੰਜਾਬ ਦੇ ਵਿੱਚ, ਪਹਿਲੀ ਗੱਲ ਥੋੜ੍ਹਾ ਜਿਹਾ ਆਪਣੇ ਬੈਕਗਰਾਉਂਡ ਬਾਰੇ ਦੱਸੋ, ਕਿੱਥੇ ਜਨਮੇ?
ਮੇਰਾ ਜੀ ਜਨਮ ਲੁਧਿਆਣੇ 'ਚ ਹੋਇਆ।
ਅੱਛਾ, ਖਾਸ ਲੁਧਿਆਣਾ।
ਹਾਂਜੀ, ਲੁਧਿਆਣੇ 'ਚ ਹੀ ਬੋਰਨ ਹੋਈ ਹਾਂ ਮੈਂ, ਤੇ ਉੱਥੇ ਹੀ ਮੈਂ ਪੜ੍ਹੀ, ਉੱਥੇ ਹੀ ਮੈਂ, ਕੁਦਰਤ ਦੀ ਕਿਰਪਾ, ਮੇਰੇ ਹਸਬੈਂਡ ਦੀ ਜੌਬ ਵੀ ਉੱਥੇ ਹੀ ਸੀਗੀ, ਤੇ ਫਿਰ ਹੁਣ ਮੈਂ ਮੈਰਿਜ ਤੋਂ ਬਾਅਦ ਵੀ ਉੱਥੇ ਹੀ ਰਹਿ ਰਹੀ ਹਾਂ, ਤੇ ਇਸ ਤਰ੍ਹਾਂ।
ਹੂੰ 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 ਤੇ ਐਮ ਏ ਐਮ ਏ ਕਰੀ ਤੁਸੀਂ ਤੇ ਉਹ ਕਿਹੜੇ ਕਾਲਜਾਂ 'ਚ ਪੜ੍ਹੇ ਸੀ?
ਹਾਂਜੀ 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 ਹਾਂਜੀ। ਮੈਂ ਐਕਚੁਅਲੀ ਸਰ, ਮੈਂ ਤੁਹਾਨੂੰ ਪਤਾ ਹੀ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਵਿੱਚ ਕਾਫੀ ਟਾਈਮ ਤੋਂ ਬਤੌਰ ਦਫ਼ਤਰ ਇੰਚਾਰਜ।
ਹਾਂ, ਤੁਸੀਂ ਉਹਦੇ ਕਰਤਾ ਧਰਤਾ ਸਾਰੇ ਤੁਸੀਂ ਹੋ।
ਬਸ ਜੀ, ਸਭ ਤੁਹਾਡੇ ਸਾਹਿਤਕਾਰਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਨਾਲ ਹੀ ਬਸ ਚੱਲਦਾ ਹੈ।
ਤੇ ਮੈਂ ਐਕਚੁਅਲੀ ਹਜੇ ਜੇ ਆਪਣੇ ਬਾਰੇ ਦੱਸਾਂ ਤਾਂ ਮੈਂ ਹਜੇ ਦਸਵੀਂ ਪਾਸ ਕੀਤੀ ਸੀ ਤੇ ਮੈਂ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ ਆਈ ਤਾਂ ਜਦੋਂ ਡਾਕਟਰ ਪਰਮਿੰਦਰ ਸਿੰਘ ਜੀ, ਡਾਕਟਰ ਪਰਮਿੰਦਰ
ਹੂੰ ਹੂੰ ਤੁਸੀਂ ਗਿਆਨੀ ਵੀ ਕਰੀ, ਗਿਆਨੀ ਕਰੀ ਤੇ ਸਟੈਨੋ ਸਿੱਖਿਆ, ਟਾਈਪਿਸਟ ਬਣੇ, ਮੈਨੂੰ ਪਤਾ ਸਾਰਾ ਕੁਝ।
ਜੀ ਜੀ ਜੀ
ਉਸੇ ਕਰਕੇ ਤੁਹਾਨੂੰ ਉਹ ਜੌਬ ਮਿਲੀ ਉੱਥੋਂ ਵਾਲੀ।
ਜੀ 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 ਜੀ।
ਹਾਂਜੀ ਹਾਂਜੀ
ਬਸ ਇਹ ਸਬੱਬ ਹੀ ਬਣਿਆ ਸੀ ਸਰ ਕਿ ਮੈਂ ਦਸਵੀਂ ਤੋਂ ਬਾਅਦ ਛੁੱਟੀਆਂ ਦੇ ਵਿੱਚ ਸਟੈਨੋਟਾਈਪਿਸਟ ਦਾ ਕੋਰਸ ਕਰਨ ਪੰਜਾਬੀ ਭਵਨ ਗਈ, ਤੇ ਜਦੋਂ ਉੱਥੇ ਕੋਈ ਕਾਫੀ ਕਲਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਸੀ ਤੇ ਡਾਕਟਰ ਪਰਮਿੰਦਰ ਸਿੰਘ ਉਦੋਂ ਜਨਰਲ ਸੈਕਟਰੀ ਹੁੰਦੇ ਸੀ, ਤੇ ਉਹ ਕਹਿੰਦੇ ਕਿ ਸਾਡੇ ਇੰਸਟ੍ਰਕਟਰ ਹੁੰਦੇ ਸੀ ਮੈਡਮ ਕਿ ਜਿਹੜੀ ਤੁਹਾਡੀ ਇੰਟੈਲੀਜੈਂਟ ਲੜਕੀ ਉਹ ਸਾਨੂੰ ਦੇ ਦਿਓ ਕਿ ਸਾਡੇ ਕੋਲ ਇੱਥੇ ਸਟੈਨੋ ਦੀ ਜਗ੍ਹਾ ਖਾਲੀ ਹੈ।
ਹਾਂ ਹਾਂਜੀ ਹਾਂਜੀ। ਅੱਛਾ ਜੀ। ਹਾਂ
ਤੇ ਮੇਰਾ ਰਿਜ਼ਲਟ ਆਇਆ ਤੇ ਕੁਦਰਤ ਦੀ ਮਿਹਰ ਨਾਲ ਮੇਰਾ ਸਟੈਨੋ ਟਾਈਪ ਦਾ ਦੋਨੇ ਟੈਸਟ ਕਲੀਅਰ ਸੀ ਏ ਗ੍ਰੇਡ 'ਚ, ਤੇ ਮੈਨੂੰ ਉੱਥੇ ਜਾਣ ਦਾ ਸਬੱਬ ਮਿਲਿਆ।
ਹੂੰ ਹੂੰ
ਬਸ ਫਿਰ ਉਹ ਉੱਥੇ ਹੀ ਮੈਂ ਪਲੱਸ ਵਨ ਤੇ ਟੂ ਕੀਤੀ, ਗ੍ਰੈਜੂਏਸ਼ਨ ਕੀਤੀ, ਐਮ ਏ ਵੀ ਉੱਥੇ ਰਹਿੰਦਿਆਂ ਹੀ ਕੀਤੀ ਮੈਂ।
ਹੂੰ ਉੱਥੇ ਰਹਿੰਦੇ ਹੀ ਕਰੀ। ਹਾਂ, ਐਮ ਏ ਤਾਂ ਉੱਥੇ ਤੁਹਾਨੂੰ ਸਾਰੇ ਜਿਹੜੇ ਆਉਂਦੇ ਕਾਲਜਾਂ ਦੇ ਵਿੱਚ ਪੜ੍ਹਾਉਣ ਵਾਲੇ ਸਾਰੇ ਉੱਥੇ ਤੁਹਾਡੇ ਕੋਲ ਵਿਚਰਦੇ ਨੇ, ਆਉਂਦੇ ਨੇ।
ਹਾਂਜੀ, ਪ੍ਰਾਈਵੇਟ।
ਬਾਕੀ ਮੇਰਾ ਖਿਆਲ ਤੁਸੀਂ ਉੱਥੇ ਤਕਰੀਬਨ ਸਾਰੀਆਂ ਜਿਹੜੀਆਂ ਸਾਹਿਤ ਸਭਾਵਾਂ ਨੇ ਉਹਨਾਂ ਨਾਲ ਜੁੜੇ ਵੀ ਹੋਏ ਹੋ, ਸਿਰਜਣ ਧਾਰਾ ਵਗੈਰਾ।
ਜੀ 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 ਜੀ।
ਮੇਰੀ ਤੁਹਾਨੂੰ ਮੈਂ ਦੱਸ ਦਿਆਂ, ਮੇਰੀ ਜਿਹੜੀ ਪਹਿਲੀ ਕਿਤਾਬ ਸੀ ਨਾ, ਲਾਹੌਰ ਬੁੱਕ ਸ਼ਾਪ ਵਾਲਿਆਂ ਨੇ ਛਾਪੀ ਸੀ, ਉਹਦੇ ਵਿੱਚ ਕਾਵਿ ਨਾਟਕ ਸੀਗਾ ਗਿਰਝਾਂ ਦੀ ਹੜਤਾਲ, ਉਹਦੇ ਨਾਂ 'ਤੇ ਹੀ ਟਾਈਟਲ ਸੀ।
ਹਾਂਜੀ। ਅੱਛਾ।
ਉਹ ਸਿਰਜਣ ਧਾਰਾ ਵਾਲਿਆਂ ਵੱਲੋਂ ਇੱਥੇ ਰਿਲੀਜ਼ ਕਰੀ ਸੀ ਔਰ ਡਾਕਟਰ ਪਰਮਿੰਦਰ ਸਿੰਘ ਹੋਰੀ ਦੇ ਹੱਥੋਂ ਉਹਨਾਂ ਦੇ ਉਹ ਰਿਲੀਜ਼ ਕਰਵਾਈ ਗਈ ਸੀ।
ਓਕੇ। ਅੱਛਾ। ਜੀ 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 ਜੀ।
ਸੋ ਆਪਣੀਆਂ ਯਾਦਾਂ ਬੜੀਆਂ ਸਾਂਝੀਆਂ ਜੁੜਦੀਆਂ ਹੀ ਨੇ ਇੱਕ ਦੂਜੇ ਦੇ ਨਾਲ।
<laughs> ਜੀ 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 ਜੀ।
ਪੰਜਾਬੀ ਸਾਹਿਤ ਅਕੈਡਮੀ ਆ ਜਿਹੜੀ, ਇਹ ਤਾਂ ਸਾਹਿਤਕਾਰਾਂ ਦਾ ਗੜ੍ਹ ਆ।
ਹਾਂਜੀ, ਬਿਲਕੁਲ।
ਮੇਰੇ ਖਿਆਲ ਇੱਕ ਇੱਕ ਦਿਨ ਦੇ ਵਿੱਚ ਕਾਫੀ ਕਈ ਕਈ ਪ੍ਰੋਗਰਾਮ ਹੋ ਜਾਂਦੇ ਆ ਉੱਥੇ।
ਹਾਂਜੀ, ਕਾਫੀ ਪ੍ਰੋਗਰਾਮ ਹੁੰਦੇ ਨੇ ਔਰ ਬੜੇ ਸਾਹਿਤਕਾਰ ਜਿਹੜੇ ਦੇਸ਼ ਵਿਦੇਸ਼ਾਂ ਤੋਂ ਆਪਣੇ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਸਾਹਿਤ ਅਕੈਡਮੀ ਨਾਲ ਜੁੜੇ ਜਿਹੜੇ ਸਾਹਿਤਕਾਰ ਨੇ ਤਕਰੀਬਨ ਹਰ ਸਿਟੀ, ਹਰ ਪਿੰਡ, ਹਰ ਕੰਟਰੀ ਦੇ ਵਿੱਚ ਨੇ, ਤੇ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਤੇ ਮੈਂ ਤਾਂ ਕਹਿੰਦੀ ਹੁੰਦੀ ਹਾਂ ਪੰਜਾਬੀ ਭਵਨ ਸਾਹਿਤਕਾਰਾਂ ਦਾ ਮੱਕਾ ਹੈ, ਤੇ ਉੱਥੇ ਜ਼ਰੂਰ ਆਉਂਦੇ ਨੇ, ਭਾਵੇਂ ਉਹ ਕਿਸੇ ਫੰਕਸ਼ਨ 'ਚ ਆਉਣ, ਚਾਹੇ ਵੈਸੇ ਹੀ ਅਕੈਡਮੀ ਆਉਣ।
ਹੂੰ ਦੁਨੀਆ ਦੇ ਹਰ ਜਗ੍ਹਾ ਤੇ। ਹਾਂ, ਮੱਕਾ, ਬਿਲਕੁਲ ਬਿਲਕੁਲ।
ਆਪਣੀ ਇੰਨੀ ਰਿਚ ਲਾਇਬ੍ਰੇਰੀ ਹੈ ਤੇ ਉਹਦੇ ਵਿੱਚ ਵੀ ਕਈ ਵਾਰੀ ਕਈ ਦੇਖਣ ਕਿਤਾਬਾਂ ਆਉਣੇ ਆ ਜਾਂ ਅਕੈਡਮੀ 'ਚ ਉਹਨਾਂ ਦਾ ਫੇਰਾ ਪੈਂਦਾ ਹੀ ਹੈ।
ਹੂੰ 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 ਪੈਂਦਾ ਹੀ ਪੈਂਦਾ।
ਕਈ ਵਾਰ ਅਸੀਂ ਰੂਬਰੂ ਵੀ ਰੱਖਦੇ ਹਾਂ ਕਿ ਉਹਨਾਂ ਦਾ welcome ਕਰਦੇ ਹਾਂ।
ਹਾਂ ਹਾਂਜੀ।
ਇਸ ਕਰਕੇ ਮੈਨੂੰ ਬਹੁਤ ਨੇੜਿਓਂ ਵਿਚਰਨ ਦਾ ਮੌਕਾ ਮਿਲਦਾ ਰਹਿੰਦਾ ਹੈ ਸਾਹਿਤਕਾਰਾਂ ਦੇ ਨਾਲ।
ਮੋਸਟਲੀ ਅਸੀਂ ਵੀ ਜਦੋਂ ਜਾਂਦੇ ਹਾਂ ਤਾਂ ਉੱਥੇ ਜਿਹੜੇ ਸਾਹਿਤਕਾਰ ਨੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਏ ਹੋਏ ਆ, ਤਾਂ ਉਹ ਉੱਥੇ ਜਿਹੜੇ ਚੱਲਦੇ ਪ੍ਰੋਗਰਾਮ ਹੁੰਦੇ ਨੇ ਆਉਣ ਵਾਲੇ, ਉਹਦੀ ਫਿਰ ਜਾਣਕਾਰੀ ਸਾਨੂੰ ਭੇਜਦੇ ਰਹਿੰਦੇ ਵੀ ਇਹ ਜਗ੍ਹਾ ਤੁਸੀਂ ਆਓ।
ਜੀ ਜੀ ਜੀ।
ਫਿਰ ਕਈ ਵਾਰ ਇਹ ਪੁੱਛ ਵੀ ਲੈਂਦੇ ਆ ਵੀ ਜੇ ਤੁਸੀਂ ਸਹੀ ਸੱਚੀ ਮੁੱਚੀ ਆਵੋਗੇ ਤਾਂ ਅਸੀਂ ਤੁਹਾਡਾ ਨਾਮ ਵਿੱਚ ਇਹਦੇ ਪਾ ਵੀ ਦਈਏ, ਜਿਹੜੇ ਇਨਵੀਟੇਸ਼ਨ ਵਾਲੇ ਕਾਰਡ ਦੇ ਵਿੱਚ, ਉਹਦੇ ਵਿੱਚ, ਜਾਂ ਉੱਪਰ ਬਿਠਾਲ ਦਈਏ, ਉਹ ਜਿਵੇਂ ਸੋ ਚੰਗਾ ਪਿਆਰ ਸਤਿਕਾਰ ਦਿੰਦੇ ਨੇ ਜਿਹੜੇ ਲੇਖਕ ਨੇ ਉੱਥੋਂ ਦੇ।
ਹਾਂ, ਪ੍ਰਧਾਨਗੀ ਵੰਡ। ਹਾਂ,
ਤੇ ਉਹਦੇ ਨਾਲ ਨਾਲ ਉੱਥੇ ਵੱਡੀ ਗੱਲ ਇਹ ਆ ਵੀ ਉੱਥੇ ਤੁਸੀਂ ਹਰ ਤਰ੍ਹਾਂ ਦੀ ਸਾਹਿਤਕ ਕਿਤਾਬ ਵੀ ਲੈ ਸਕਦੇ ਹੋ, ਦੁਕਾਨਾਂ ਇਕੱਠੀਆਂ ਹੀ ਨੇ।
ਜੀ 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 ਜੀ।
ਤੇ
ਮੇਰੇ ਲਈ ਤੇ ਖੁਸ਼ਨਸੀਬੀ ਹੈ ਕਿ ਜਦੋਂ ਲਾਸਟ ਮੈਨੂੰ ਅਵਾਰਡ ਮਿਲਿਆ ਚਿੰਤਨਸ਼ੀਲ ਸਾਹਿਤ ਧਾਰਾ ਵੱਲੋਂ, ਜਿਨ੍ਹਾਂ ਦੇ ਚੇਅਰਮੈਨ ਮੈਡਮ ਮੈਡਮ ਭੰਵਰਾ ਨੇ।
ਹਾਂਜੀ ਹਾਂਜੀ, ਮੈਂ ਜਿਹਦੇ ਵਿੱਚ ਮੈਂ ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀਗਾ ਤੁਹਾਨੂੰ ਅਵਾਰਡ ਦੇਣ ਵਾਲਿਆਂ 'ਚ।
ਜੀ ਜੀ ਜੀ, ਤੁਸੀਂ ਪ੍ਰਧਾਨਗੀ ਮੰਡਲ ਸ਼ਾਮਲ ਸੀਗੇ।
ਹਾਂਜੀ ਹਾਂਜੀ।
ਤੇ ਬਸ ਇਸ ਤਰ੍ਹਾਂ ਹੀ ਮੈਨੂੰ ਅਕਸਰ ਇਹ ਮੌਕੇ ਮਿਲਦੇ ਰਹਿੰਦੇ ਨੇ ਕਿ ਸਾਹਿਤਕਾਰਾਂ ਦੇ ਦਰਸ਼ਨ ਕਰ ਸਕਾਂ, ਉਹਨਾਂ ਦੇ ਵਿਚਾਰਧਾਰਾ ਨੂੰ ਸੁਣਨ ਦਾ ਵੀ ਮੌਕਾ ਮਿਲਦਾ ਹੈ, ਹਨਾ, ਕਿਉਂਕਿ ਆਪਣੇ ਸੈਮੀਨਾਰ ਬਹੁਤ ਹੁੰਦੇ ਨੇ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ।
ਹੂੰ ਹੂੰ ਬਹੁਤ ਹੁੰਦੇ, ਬਹੁਤ। ਹੂੰ
ਤੇ ਬਸ ਇਸ ਤਰ੍ਹਾਂ ਹੀ ਲੇਖਕਾਂ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਸਾਹਿਤਕ ਲੱਗਣ ਲੱਗ ਗਈ।
ਹੂੰ ਹਾਂ। ਤੁਸੀਂ ਹੁਣ ਪੜ੍ਹਾਈ ਵੀ ਕਰ ਲਈ, ਸਾਰਾ ਕੁਝ ਹੋਇਆ, ਇਹ ਸਾਹਿਤ ਵਾਲੇ ਪਾਸੇ ਕਦੋਂ ਕੁ ਆਏ?
ਸਾਹਿਤ ਵਾਲੇ ਪਾਸੇ ਸਰ ਮੈਂ ਸਨ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਜਦੋਂ ਪ੍ਰੋਫੈਸਰ ਰਵਿੰਦਰ ਭੱਠਲ ਹੁੰਦੇ ਸੀਗੇ ਆਪਣੇ ਜਨਰਲ ਸਕੱਤਰ, ਵੱਡੇ ਵੱਡੇ ਉਹ ਸ਼ਾਇਰ ਨੇ ਤੇ ਕਵੀ ਨੇ, ਉਹ ਐਕਚੁਅਲੀ ਇਨਸਾਨ ਵੀ ਵਧੀਆ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਮੈਨੂੰ ਤਾਂ ਤਕਰੀਬਨ ਸਾਰੇ, ਕਿਉਂਕਿ ਬਚਪਨ ਤੋਂ ਹੀ ਸਮਝੋ ਮੈਂ ਉੱਥੇ ਸੀ, ਬੱਚਿਆਂ ਵਾਂਗੂ ਟਰੀਟ ਕਰਦੇ ਨੇ, ਬੜਾ ਪਿਆਰ ਸਤਿਕਾਰ।
ਹੂੰ ਮੈਂ ਮੈਂ ਪਰਸਨਲ ਤੌਰ ਤੇ ਜਾਣਦਾ ਗੁਰਭਜਨ ਗਿੱਲ ਤੇ ਉਹਨਾਂ ਦਾ ਜਿਹੜਾ ਘਰ ਆ ਨਾਲ ਨਾਲ ਹੀ, ਨਾਲ ਨਾਲ ਹੀ ਨੇ।
ਆਮੋ ਸਾਹਮਣੇ ਨੇ। ਜੀ ਜੀ।
ਹਾਂਜੀ।
ਤੇ ਉਹ ਭੱਠਲ ਸਾਹਿਬ ਜਦੋਂ ਜਨਰਲ ਸਕੱਤਰ ਬਣੇ, ਉਦੋਂ ਮੈਂ ਐਮ ਏ ਸੈਕੰਡ ਈਅਰ 'ਚ ਸੀਗੀ ਹਜੇ।
ਅੱਛਾ।
ਹਾਂਜੀ। ਤੇ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਡਾਕਟਰ ਪਰਮਿੰਦਰ ਸਿੰਘ ਕਾਫੀ ਬਿਮਾਰ ਸੀ ਤੇ ਮੈਨੂੰ ਕਹਿੰਦੇ ਤੈਨੂੰ ਬੜਾ ਯਾਦ ਕਰਦੇ ਨੇ, ਤੇ ਅਸੀਂ ਮਿਲਣ ਗਏ ਉਹਨਾਂ ਦੇ ਘਰ, ਤੇ ਉਹਨਾਂ ਨੇ ਬੜਾ ਮਤਲਬ ਕਿ ਜਿਵੇਂ ਉਹਨਾਂ ਨੂੰ ਲੱਗਿਆ ਕਿ ਇੱਕ ਬਿਲਕੁਲ ਆਪਣਾ ਬੱਚਾ ਹੁੰਦਾ ਨਾ ਜਿਵੇਂ, ਮੈਡਮ ਉਹਨਾਂ ਦੇ ਮਿਸਿਜ ਕੋਲ ਖੜੇ ਸੀਗੇ ਤੇ ਡਾਕਟਰ ਸਾਹਿਬ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਔਰ ਇਸ਼ਾਰੇ ਨਾਲ ਦੱਸ ਰਹੇ ਨੇ ਉਹਨਾਂ ਨੂੰ, ਭੱਠਲ ਸਾਹਿਬ ਨੂੰ, ਕਿ ਇਹਨੂੰ ਅੱਗੋਂ ਕੰਟੀਨਿਊ ਪੜ੍ਹਨ ਦਾ ਇਹਨੂੰ ਮਤਲਬ ਕਿ ਮੌਕਾ ਮਿਲਦਾ ਰਵੇ, ਸਹਿਯੋਗ ਦਿਓ ਜੀ।
ਹੂੰ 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 ਪੜ੍ਹਦਾ। ਹੂੰ ਹੂੰ
ਤੇ ਉਹਨਾਂ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਇਹਨੇ ਹੁਣ ਐਮ ਏ ਕਰ ਲੈਣੀ ਹੈ, ਸੈਕੰਡ ਈਅਰ 'ਚ ਹੈ, ਤੇ ਅਸੀਂ ਪੂਰਾ ਕੋਆਪਰੇਟ ਕਰਾਂਗੇ।
ਹੂੰ ਹੂੰ ਹੂੰ
ਜੋ ਬੱਚਾ ਕੋਈ ਪੜ੍ਹਦਾ ਆ ਜਾਂ ਲਿਖਦਾ ਆ, ਸਾਡੇ ਸਾਹਿਤਕਾਰਾਂ ਦਾ ਵੀ ਫਰਜ਼ ਬਣਦਾ ਉਹਨੂੰ ਐਪਰੀਸ਼ੀਏਟ ਕੀਤਾ ਜਾਵੇ, ਹੈ ਨਾ।
ਹੂੰ ਹੂੰ
ਤੇ ਇਸ ਤਰ੍ਹਾਂ ਮੈਨੂੰ ਭੱਠਲ ਸਾਹਿਬ ਕਹਿਣ ਲੱਗੇ ਕਿ ਸੁਰਿੰਦਰ ਹੁਣ ਤੇਰੀ ਐਮ ਏ ਹੋ ਗਈ ਹੈ, ਕੁਛ ਲਿਖਣਾ ਸ਼ੁਰੂ ਕਰ।
ਹੂੰ ਹੂੰ
ਤੇ ਮੈਂ ਅੱਗੇ ਕਹਿੰਦੀ ਹੁੰਦੀ ਹਾਂ ਕਿ ਸਾਹਿਤਕ ਕਲਮ ਫੜਾਉਣ ਵਾਲੇ ਮੈਨੂੰ ਪ੍ਰੋਫੈਸਰ ਰਵਿੰਦਰ ਭੱਠਲ ਨੇ, ਤੇ ਉਹਨਾਂ ਦੇ ਕਹਿਣ ਤੇ ਮੈਂ ਕੁਛ ਆਰਟੀਕਲ ਲਿਖੇ ਅਖਬਾਰਾਂ 'ਚ।
ਅੱਛਾ। ਹੂੰ
ਤੇ ਉਹ ਵੀ ਮੈਂ ਕਹਿੰਦੀ ਹਾਂ ਕਿ ਧੰਨ ਭਾਗ ਨੇ ਕਿ ਜਿਹੜੇ ਮੇਰੇ ਇੱਕ ਬਿਲਕੁਲ ਨਵਾਂ ਜਿਹਦੀ ਕਲਮ ਹੋਵੇ, ਔਰ ਮੈਂ ਪੰਜਾਬੀ ਟ੍ਰਿਬਿਊਨ ਨੂੰ ਸਰ ਆਪਣੇ ਆਰਟੀਕਲ ਭੇਜੇ ਤੇ ਉਹ ਲੱਗੇ।
ਹੂੰ ਹੂੰ ਛਪੇ।
ਤੇ ਮੈਨੂੰ ਭੱਠਲ ਸਾਹਿਬ ਨੇ ਦੱਸਿਆ ਕਿ ਸੁਰਿੰਦਰ ਤੇਰਾ ਕੱਲ੍ਹ ਆਰਟੀਕਲ ਛਪ ਰਿਹਾ। ਮੈਂ ਇਹਨਾਂ ਨੂੰ ਦੱਸਿਆ ਨਹੀਂ ਸੀ ਕਿਉਂਕਿ ਮੈਂ ਬਾਈ ਪੋਸਟ ਉਦੋਂ ਭੇਜਿਆ ਸੀ, ਮੈਂ ਈਮੇਲ ਨਹੀਂ ਸੀ ਕੀਤੀ।
ਹੂੰ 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 ਹੂੰ
ਤੇ ਕਹਿੰਦੇ, ਮੈਂ ਕਿਹਾ ਤੁਹਾਨੂੰ ਕਿੱਥੋਂ ਪਤਾ ਲੱਗ ਗਿਆ? ਕਹਿੰਦੇ ਇੱਕ ਅੱਜ ਪੰਜਾਬੀ ਟ੍ਰਿਬਿਊਨ 'ਚ ਡੱਬੀ ਲੱਗੀ ਹੈ ਕਿ ਕੱਲ੍ਹ ਸੁਰਿੰਦਰਦੀਪ ਦਾ ਆਰਟੀਕਲ ਪੜ੍ਹਿਆ ਇਸ ਵਿਸ਼ੇ ਤੇ।
ਵੈਰੀ ਗੁੱਡ। ਅੱਛਾ।
ਤੇ ਉਹ ਫਿਰ ਇਸ ਤਰ੍ਹਾਂ ਬਸ ਸਬੱਬ ਬਣਿਆ। ਫਿਰ ਮੈਂ ਕਰੰਟ ਜਿਹੜੇ ਸੀ ਆਪਣੇ ਵਿਸ਼ੇ ਜੋ ਸਮਾਜ ਦੇ ਵਿੱਚ ਚੱਲਦੇ ਨੇ, ਕਦੀ ਜਿਵੇਂ ਆਪਾਂ ਨੂੰ ਇੱਕ ਹੋਇਆ ਸੀਗਾ ਕਿ ਉਹਨੂੰ ਕੁੜੀਆਂ ਨੂੰ ਆਪਾਂ ਨੇ ਪ੍ਰਾਪਰਟੀ 'ਚੋਂ ਅਧਿਕਾਰ ਦੇਣਾ ਕਿ ਨਹੀਂ ਦੇਣਾ, ਬੜਾ ਮਸਲਾ ਭਖਿਆ ਸੀ ਇੰਡੀਆ ਦੇ ਵਿੱਚ, ਉੱਤੇ ਮੇਰਾ ਆਰਟੀਕਲ ਵੀ ਬੜਾ ਚਰਚਾ ਦਾ ਵਿਸ਼ਾ ਰਿਹਾ।
ਹੂੰ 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 ਹੂੰ
ਫਿਰ ਇਸ ਤਰ੍ਹਾਂ ਬਸ ਮੈਂ ਲਿਖਣਾ ਸ਼ੁਰੂ ਕੀਤਾ ਦੋ ਹਜ਼ਾਰ ਸੱਤ ਅੱਠ ਤੋਂ, ਆਰਟੀਕਲ ਲਿਖਦੀ ਰਹੀ, ਫਿਰ ਕੁਛ ਦੇਰ ਰੁਕ ਗਿਆ।
ਅੱਛਾ। ਹੂੰ ਹੂੰ ਅੱਛਾ।
ਫਿਰ ਮੈਂ ਦੋ ਸੋਲਾਂ ਦੇ ਅਖੀਰ ਔਰ ਸਤਾਰਾਂ ਦੀ ਸਟਾਰਟਿੰਗ ਦੇ ਵਿੱਚ ਫਿਰ ਵੀ ਇਦਾਂ ਸਬੱਬ ਬਣਿਆ ਕਿ ਮੈਨੂੰ ਸੁਰਿੰਦਰ ਕੈਲੇ ਹੋਣੀ ਨੇ, ਉਹ ਮਿਨੀ ਕਹਾਣੀਆਂ ਲਿਖਦੇ ਨੇ, ਇੰਦਰਜੀਤ ਪਾਲ ਕੌਰ ਕਹਾਣੀਕਾਰ ਨੇ ਜੀ।
ਹੂੰ ਹੂੰ ਮਿੰਨੀ ਕਹਾਣੀ ਦਾ ਉਹ ਅਣੂ ਅਣੂ ਮੇਰਾ ਖਿਆਲ ਉਹਨਾਂ ਦਾ ਪਰਚਾ ਅਣੂ, ਹਾਂ
ਅਨੂ ਅਨੂ ਉਹ ਅਨੂ ਵੀ ਦੇਖੋ ਸਾਡੀ, ਅਸੀਂ ਉਦੋਂ ਹਜੇ ਬੌਰਨ ਨਹੀਂ ਹੋਏ ਹੋਣੇ ਜਦ ਦਾ ਅਨੂ ਚੱਲਦਾ, ਕੰਟੀਨਿਊ ਚੱਲ ਰਿਹਾ ਹੈ।
ਉਦੋਂ ਦਾ ਚੱਲਦਾ, ਬਿਲਕੁਲ ਚੱਲਦਾ, ਸੱਚੀ ਹਾਂ, ਕੰਟੀਨਿਊ ਚੱਲਦਾ।
ਇਹ ਕਾਫੀ ਵੱਡੀ ਦੇਣ ਆ ਉਹਨਾਂ ਦੀ ਮਿੰਨੀ ਕਹਾਣੀ ਦੇ ਵਿੱਚ, ਇੱਕ ਮੈਗਜ਼ੀਨ ਨੂੰ ਲਗਾਤਾਰ ਆਪਣੇ ਇੱਕ ਇਨਸਾਨ ਨੇ ਆਪਣੇ ਬਲਬੂਤੇ ਤੇ ਚਲਾਉਣਾ।
ਹੂੰ, ਮਿੰਨੀ ਕਹਾਣੀ ਦੇ। ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਫਿਰ ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਮਿੰਨੀ ਕਹਾਣੀਆਂ ਲਿਖਣ ਲੱਗ ਗਈ।
ਹੂੰ
ਤੇ ਹਜੇ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਲਿਖਦੀ ਲਿਖਦੀ ਉੱਨੀ 'ਚ ਮੇਰੀ ਪਹਿਲੀ ਕਿਤਾਬ ਆਈ ਮਨ ਦੇ ਮੋਤੀ, ਜਿਹੜੀ ਚੇਤਨਾ ਪ੍ਰਕਾਸ਼ਨ ਨੇ ਪਬਲਿਸ਼ ਕੀਤੀ ਤੇ ਪਾਠਕਾਂ ਵੱਲੋਂ ਕਾਫੀ ਇਹਦਾ ਹੁੰਗਾਰਾ ਵੀ ਮਿਲਿਆ।
ਹੂੰ ਮਨ ਦੇ ਮੋਤੀ, ਹੂੰ ਹੂੰ ਇਹ ਮਿੰਨੀ ਕਹਾਣੀਆਂ ਦੀ ਕਿਤਾਬ ਹਾਂ।
ਜੀ ਜੀ
ਤੇ ਇਹ ਇਹਦੇ ਨਾਲ ਨਾਲ ਫਿਰ ਤੁਸੀਂ ਇੱਕ ਹੋਰ ਮਿੰਨੀ ਕਹਾਣੀਆਂ ਦੀ ਕਿਤਾਬ ਆਈ, ਇੱਕ ਤੁਹਾਡੀ ਫਿਰ ਦੂਸਰੀ ਆਮ ਕਹਾਣੀਆਂ ਦੀ।
ਜੀ ਹਾਂਜੀ। ਇਸ ਤੋਂ ਬਾਅਦ ਫਿਰ ਮੈਂ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਸਾਹਿਤਕਾਰਾਂ ਨੂੰ ਕਿ ਪੰਜਾਬੀ ਭਵਨ ਦੇ ਵਿੱਚ ਇੱਕ ਬਹੁਤ ਦਰਵੇਸ਼ ਸ਼ਖਸੀਅਤ ਰਹੇ ਨੇ ਪ੍ਰਿੰਸੀਪਲ ਪ੍ਰੇਮ ਸਿੰਘ ਬਜਾਜ।
ਕਿਆ ਬਾਤ ਆ, ਉਹਨਾਂ ਦੇ ਤੁਸੀਂ ਜੀਵਨੀ ਉਹਨਾਂ ਦੀ ਲਿਖੀ ਆ।
ਤੇ ਜੀ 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 ਤੇ ਮੈਂ ਉਹਨਾਂ ਕੋਲ ਬਹੁਤ ਕੁਝ ਸਿੱਖਿਆ, ਉਰਦੂ ਵੀ ਮੈਂ ਉਹਨਾਂ ਤੋਂ ਸਿੱਖਿਆ ਸੀ ਔਰ ਉਹ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ ਸੀ, ਬੇਟਾ ਤੂੰ ਆਹ ਕਰ, ਆਹ ਕਰ, ਬੜਾ ਮੈਨੂੰ ਪ੍ਰੇਰਦੇ ਰਹਿੰਦੇ ਸੀਗੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਇੱਕ ਗੱਲ ਮੈਂ ਹੋਰ ਇੱਥੇ ਦੱਸਣਾ ਚਾਹੂੰਗੀ ਕਿ ਜਿਹੜੀ ਮੇਰੇ ਸਾਰੀ ਇੱਥੇ ਐਜੂਕੇਸ਼ਨ ਪੰਜਾਬੀ ਸਾਹਿਤ ਅਕੈਡਮੀ 'ਚ ਕੰਮ ਕਰਦਿਆਂ ਲਈ, ਉਹਦੇ ਪਿੱਛੇ ਸਾਡੇ ਵੱਡੇ ਸਾਹਿਤਕਾਰ ਨੇ ਜਿਹੜੇ, ਜਿਵੇਂ ਸਭ ਤੋਂ ਪਹਿਲਾਂ ਮੈਂ ਡਾਕਟਰ ਪਰਮਿੰਦਰ ਸਿੰਘ ਜੀ ਦਾ ਨਾਂ ਲਵਾਂਗੀ, ਤੇ ਉਹ ਨੇ ਪ੍ਰੋਫੈਸਰ ਨਰਿੰਜਨ ਤਸਨੀਮ ਸੀਗੇ, ਡਾਕਟਰ ਸੁਰਿੰਦਰ ਸਿੰਘ ਨਰੂਲਾ, ਡਾਕਟਰ ਆਤਮ ਅਮਰਾਹੀ ਤੇ ਮੇਰਾ ਛੋਟਾ ਵੀਰ ਗੁਰਦਿੱਤ ਸਿੰਘ।
ਹੂੰ ਹੂੰ ਹਾਂਜੀ, ਹੂੰ ਹਾਂ, ਕਿਆ ਬਾਤ ਹੈ। ਹਾਂਜੀ, ਹਾਂ, ਹਾਂਜੀ,
ਇਹਨਾਂ ਨੇ ਮੈਨੂੰ ਇੰਨਾ ਪ੍ਰੇਰਨਾ ਸਾਰਿਆਂ ਨੇ ਕਿ ਤੂੰ ਨਾ ਹੁਣ ਆਪਣੀ ਪੜ੍ਹਾਈ, ਮੈਨੂੰ ਇੱਦਾਂ ਲੱਗਿਆ ਕਿ ਹੁਣ ਮੈਂ ਸਟੈਨੋ ਕਰ ਲਈ ਹੈ ਤੇ ਬਸ ਜੋਬ ਮਿਲ ਗਈ ਹੈ, ਜੇ ਛੋਟੀ ਉਮਰ ਸੀ ਕਿ ਬਸ ਸ਼ਾਇਦ ਇੱਥੇ ਹੀ ਆਪਾਂ ਸੈਟੀਸਫਾਈਡ ਹੈ ਨਾ।
ਹੂੰ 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 ਹੂੰ
ਤੇ ਉਹ ਕਹਿੰਦੇ ਕਿ ਬੇਟਾ ਇਹ ਤਾਂ ਇੱਕ ਆਪਣੀ ਆਰਗੇਨਾਈਜੇਸ਼ਨ ਹੈ ਲੇਖਕਾਂ ਦੀ, ਪਰ ਤੂੰ ਇੱਥੇ ਰਹਿ ਕੇ ਇੱਕ ਕੰਮ ਕਰ ਸਕਦੀ, ਪੜ੍ਹ ਸਕਦੀ।
ਹਾਂ ਹਾਂ
ਇਹਨਾਂ ਨੇ ਮੈਨੂੰ ਬਹੁਤ ਪ੍ਰੇਰਿਆ ਪੜ੍ਹਨ ਲਈ ਤੇ ਫਿਰ ਮੈਂ ਬਸ ਕੰਟੀਨਿਊ ਪੜ੍ਹਾਈ ਸਟਾਰਟ ਕੀਤੀ ਤੇ ਪੜ੍ਹਦਿਆਂ ਪੜ੍ਹਦਿਆਂ ਬਸ ਫਿਰ ਲਿਖਣ ਲੱਗ ਗਈ।
ਹੂੰ।
ਬਸ ਇਸ ਤਰ੍ਹਾਂ ਇਹ ਸਬੱਬ ਬਣਿਆ।
ਤੁਹਾਨੂੰ ਜਾਣਕਾਰੀ ਲਈ ਦੱਸ ਦਿਆਂ, ਸੁਰਿੰਦਰ ਸਿੰਘ ਨਰੂਲਾ ਜੀ ਸਾਡੇ, ਜਦੋਂ ਮੈਂ ਐਮ ਏ ਕਰਦਾ ਸੀ ਗਵਰਨਮੈਂਟ ਕਾਲਜ ਲੁਧਿਆਣੇ, ਸਾਡੇ ਹੈੱਡ ਆਫ the department ਹੁੰਦੇ ਸੀ ਇੰਗਲਿਸ਼ ਦੇ।
ਜੀ ਜੀ ਅੱਛਾ,
ਬਾਕੀ ਨਰਿੰਦਰ ਤਸਨੀਮ ਜੀ ਕਿਆ ਨਾਵਲਿਸਟ, ਕਿਆ ਉਹਨਾਂ ਦਾ ਉਹ ਜਿਹੜਾ ਨਾਵਲ ਆ ਨਾ, ਉਹ ਇੱਕ ਦਿਨ ਦੀ ਕਹਾਣੀ ਆ ਸਾਰੇ, ਇੱਕ ਹੋਰ ਨਵਾਂ ਸਾਲ।
ਹੂੰ ਜੀ
ਬੜੇ ਬੜੇ ਕਮਾਲ ਦੇ ਲੇਖਕਾਂ ਦੇ ਵਿੱਚ ਹੁਣ ਤੁਸੀਂ ਤਾਂ ਸਹਿਜੇ ਹੀ ਉਹਨਾਂ ਸਾਰਿਆਂ ਦੇ ਵਿੱਚ, ਮੇਰਾ ਖਿਆਲ ਜੇ ਉੱਥੇ ਜਾ ਕੇ ਬੈਠੋ ਵੀ ਕਈ ਵਾਰ ਲੇਖਕ ਜਿਹੜੀ ਸਹਿਜ ਚ ਗੱਲ ਕਰ ਜਾਂਦੇ, ਤੁਹਾਡੇ ਲਈ ਬੜੀ ਪ੍ਰਾਪਤੀ ਹੁੰਦੀ ਹੈ ਸੁਣ ਕੇ ਉਹ ਗ੍ਰਹਿਣ ਕਰਨੀ।
ਜੀ ਜੀ ਬਹੁਤ ਇਸ ਤਰ੍ਹਾਂ ਦੇ ਬਹੁਤ ਮੇਰੇ ਨਾਲ ਹੋਏ ਵਾਕਿਆ ਜਿਹੜੇ ਮੈਂ ਉਹਨਾਂ ਦੀ ਗੱਲਾਂ ਗੱਲਾਂ 'ਚ ਬਹੁਤ ਕੁਝ ਸਿੱਖਿਆ ਮੈਂ।
ਬਹੁਤ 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 ਬਹੁਤ।
ਇਸ ਤਰ੍ਹਾਂ ਜਿਵੇਂ ਤੁਸੀਂ ਹੁਣ ਗੱਲ ਕਰ ਰਹੇ ਹੋ ਨਾ ਤਸਨੀਮ ਸਾਹਿਬ ਦੀ, ਇਸ ਤਰ੍ਹਾਂ ਨਰੂਲਾ ਸਾਹਿਬ ਇੱਕ ਦਿਨ ਮੈਨੂੰ ਕਹਿੰਦੇ ਮਜ਼ਾਕ 'ਚ ਕਿ ਸੁਰਿੰਦਰ ਤੂੰ ਮੇਰੀ ਕੋਈ ਕਿਤਾਬ ਪੜ੍ਹੀ ਹੈ?
ਹਾਂਜੀ, ਹੂੰ
ਮੈਂ ਕਿਹਾ ਹਾਂਜੀ ਡਾਕਟਰ ਸਾਹਿਬ, ਮੈਂ ਇੱਕ ਪੜ੍ਹੀ ਹੈ ਪਿਓ ਪੁੱਤਰ।
ਹੂੰ
ਕਹਿੰਦੇ ਅੱਛਾ, ਉਹ ਕਈ ਭਾਸ਼ਾਵਾਂ 'ਚ ਤੁਹਾਨੂੰ ਪਤਾ ਅਨੁਵਾਦ ਵੀ ਹੋ ਚੁੱਕੀ ਔਰ ਕਾਫੀ ਫੇਮਸ ਉਹਨਾਂ ਦਾ ਪਿਓ ਪੁੱਤਰ ਹੋ ਰਹੇ ਹੈ ਨਾ।
ਹੂੰ ਅਨੁਵਾਦ ਹੋ ਹਾਂਜੀ ਹਾਂਜੀ।
ਤੇ ਫਿਰ ਇਸ ਤਰ੍ਹਾਂ ਤਸਨੀਮ ਸਾਹਿਬ ਨੇ ਮੈਨੂੰ ਆਪਣੀਆਂ ਕਿਤਾਬਾਂ ਦਾ ਪੂਰਾ ਸੈੱਟ ਦਿੱਤਾ, ਜਿੱਥੋਂ ਪੜ੍ਹਨ ਦੀ ਹੋਰ ਲਗਨ ਲੱਗ ਗਈ।
ਹੂੰ ਬਹੁਤ ਅੱਛਾ।
ਤੇ ਮੈਂ ਉਹਨਾਂ ਨੂੰ ਐਵੇਂ ਬੱਚਿਆਂ ਵਾਂਗੂ ਕਈ ਵਾਰ ਗੱਲਾਂ ਕਰਦੀ ਹੁੰਦੀ ਸੀ ਕਿ ਤੁਸੀਂ ਇਹ ਗੁਆਚੇ ਅਰਥ ਲਿਖੀ, ਤੁਹਾਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ, ਤੁਹਾਨੂੰ ਇਹ ਕਿੱਦਾਂ ਲਿਖਿਆ, ਹੈ ਨਾ।
ਹੂੰ
ਫਿਰ ਉਹ ਕਈ ਵਾਰੀ ਇੱਦਾਂ ਦੱਸਦੇ ਹੁੰਦੇ ਸੀ ਸ਼ਿਮਲੇ ਉਹਨਾਂ ਦੀਆਂ ਜਿਹੜੀ ਉਹਨਾਂ ਦੀ ਜੌਬ ਸੀਗੀ, ਉਹਦੇ ਦੌਰਾਨ ਬੜੀਆਂ ਘਟਨਾਵਾਂ ਜਿਹੜੀਆਂ ਉਹਨਾਂ ਨੇ ਪੁਸਤਕ ਦੇ ਰੂਪ ਵਿੱਚ, ਕਹਾਣੀਆਂ ਦੇ ਰੂਪ ਵਿੱਚ ਆਈਆਂ, ਨਾਵਲਾਂ ਦੇ ਰੂਪ 'ਚ ਆਈਆਂ।
ਹੂੰ
ਤੇ ਉਹਨਾਂ ਨੇ ਇਸ ਤਰ੍ਹਾਂ ਕਹਿਣਾ ਕਿ ਸੁਰਿੰਦਰ, ਜਦੋਂ ਤੇਰੀ ਕਿਤਾਬ ਛਪੇਗੀ ਨਾ, ਜੇ ਮੈਂ ਜਿੰਦਾ ਰਿਹਾ ਤੇ ਮੈਨੂੰ ਜ਼ਰੂਰ ਮੌਕਾ ਦੇਈਂ, ਮੈਂ ਲਿਖਣਾ ਤੇਰੀ ਕਿਤਾਬ ਤੇ।
ਹੂੰ ਮੁੱਖ ਮਾਧਿਅਮ ਹੈ ਲੇਕਿਨ।
ਤੇ ਮੈਂ ਜਦੋਂ ਮੇਰੀ ਆ ਕਿਤਾਬ ਆਈ ਤੇ ਮੈਂ ਉਹਨਾਂ ਨੂੰ, ਕਾਫੀ ਸਿਹਤ ਉਹਨਾਂ ਦੀ ਠੀਕ ਨਹੀਂ ਸੀ, ਗੜਬੜ ਚੱਲ ਰਹੀ ਸੀ ਉਹਨਾਂ ਦੀ ਸਿਹਤ ਦੀ, ਤੇ ਉਹਨਾਂ ਦੇ ਬੇਟਾ ਵੀ ਕਾਫੀ ਵੱਡਾ ਸਕਿਨ ਸਪੈਸ਼ਲਿਸਟ ਡਾਕਟਰ ਨੇ।
ਹੂੰ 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 ਹੂੰ
ਤੇ ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਪਹਿਲਾਂ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਠੀਕ ਨੇ, ਉਹ ਤਸਨੀਮ ਸਾਹਿਬ ਗੱਲ ਕਰਦੇ? ਕਹਿੰਦੇ ਹਾਂ ਕਰ ਲਓ ਉਹਨਾਂ ਦੇ ਫੋਨ ਤੇ।
ਹੂੰ
ਮੈਂ ਗੱਲ ਕੀਤੀ ਤਸਨੀਮ ਸਾਹਿਬ ਨਾਲ, ਮੈਂ ਕਿਹਾ ਤਸਨੀਮ ਸਾਹਿਬ, ਤੁਹਾਡੇ ਆਸ਼ੀਰਵਾਦ ਨਾਲ ਕਿਤਾਬ ਤਾਂ ਮੇਰੀ ਹੁਣ ਤਕਰੀਬਨ ਲਗਭਗ ਤਿਆਰ ਹੈ, ਪਰ ਮੈਂ ਚਾਹੁੰਦੀ ਹਾਂ ਕਿ ਹੁਣ ਤੁਸੀਂ ਵਾਅਦੇ ਮੁਤਾਬਕ ਕਿਤਾਬ ਤੇ ਲਿਖੋ, ਸਿਹਤ ਅਲਾਉ ਕਰਦੀ ਹੈ।
ਤਿਆਰ ਹੈ। ਹੂੰ ਹੂੰ ਅੱਛਾ।
ਕਹਿੰਦੇ ਬੇਟਾ ਭੇਜ। ਤੇ ਮੈਂ ਉਹਨਾਂ ਨੂੰ ਨਾ ਖਰੜਾ ਭੇਜਤਾ ਪੀਐਨ ਦੇ ਹੱਥ।
ਹੂੰ
ਤੁਸੀਂ ਯਕੀਨ ਮੰਨੋਗੇ, ਇੰਨੀ ਸਿਹਤ ਖਰਾਬ ਹੋਣ ਦੇ ਬਾਵਜੂਦ ਤੀਸਰੇ ਦਿਨ ਮੈਨੂੰ ਫੋਨ ਆ ਗਿਆ ਕਿ ਸੁਰਿੰਦਰ, ਮੁੰਡੇ ਨੂੰ ਭੇਜ, ਮੈਂ ਕਿਤਾਬ ਬਾਰੇ ਲਿਖ ਦਿੱਤਾ ਔਰ ਜਿਹੜੇ ਤੇਰੇ ਉਰਦੂ ਦੇ ਲਫ਼ਜ਼ ਨੇ ਮੈਂ ਠੀਕ ਕਰਤੇ ਨੇ।
ਹੂੰ ਹੂੰ ਬਹੁਤ ਅੱਛਾ, ਬਹੁਤ ਅੱਛਾ।
ਤੇ ਉਹਨਾਂ ਦੇ ਹੱਥ ਲਿਖਤ ਖਰੜਾ ਮੇਰੇ ਕੋਲ ਅਜੇ ਵੀ ਪਿਆ, ਜਿਹੜਾ ਉਹਨਾਂ ਮੇਰੀ ਕਿਤਾਬ ਬਾਰੇ ਲਿਖ ਕੇ ਭੇਜਿਆ।
ਹੂੰ ਹੂੰ
ਤੇ ਉਹ ਫਿਰ ਇਸ ਤਰ੍ਹਾਂ ਦੇਖੋ ਆਸ਼ੀਰਵਾਦ ਮੈਨੂੰ ਲੇਖਕਾਂ ਦੇ ਮਿਲਦੇ ਰਹੇ, ਸਹਿਯੋਗ ਮਿਲਦਾ ਰਿਹਾ।
ਹੂੰ ਹੂੰ
ਵੱਡੇ ਵੱਡੇ ਲੇਖਕ ਨੇ, ਜਿਵੇਂ ਹੁਣ ਇਹਦੇ ਵਿੱਚ ਪਹਿਲੀ ਕਿਤਾਬ ਬਾਰੇ ਡਾਕਟਰ ਸੁਖਦੇਵ ਸਿੰਘ ਸਿਰਸਾ ਉਹਨਾਂ ਨੇ ਵੀ ਲਿਖਿਆ ਸੀਗਾ ਤੇ ਤਸਨੀਮ ਸਾਹਿਬ ਨੇ ਲਿਖਿਆ।
ਹਾਂਜੀ ਹਾਂਜੀ ਹਾਂਜੀ। ਹੂੰ
ਇਸ ਤਰ੍ਹਾਂ ਫਿਰ ਜਦੋਂ ਦੂਸਰੀ ਕਿਤਾਬ ਮੇਰੀ ਛਪੀ ਬਜਾਜ ਸਾਹਿਬ ਬਾਰੇ, ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਉਹਨਾਂ ਦੇ ਕਾਰਜਕਾਰ, ਮੈਨੂੰ ਇੱਦਾਂ ਲੱਗਦਾ ਸੀਗਾ ਕਿ ਇਹ ਜਿਹੜੇ ਨਿਰਸਵਾਰਥ ਇੱਥੇ ਸੇਵਾ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਨਾ ਕੁਛ ਨਾ ਕੁਛ ਇਹਨਾਂ ਦਾ ਕਾਰਜਕਾਰ, ਉਹਨਾਂ ਦੇ ਜੀਵਨ ਬਾਰੇ ਕੁਛ ਉਹਨੂੰ ਕਲਮਬੱਧ ਕੀਤਾ ਜਾਏ।
ਹਾਂਜੀ ਹਾਂਜੀ। ਹੂੰ ਹੂੰ ਬਜਾਜ ਸਾਹਿਬ ਦੀ ਮੈਨੂੰ ਯਾਦ ਆ, ਮੈਂ ਉੱਥੇ ਗਿਆ ਹੋਇਆ ਸੀ, ਸਾਰੇ ਸਾਹਿਤਕਾਰ ਇਕੱਠੇ ਹੋਏ ਸੀ ਉਸ ਦਿਨ।
ਜੀ
ਆਪਣੇ ਸੋਭਾ ਸਿੰਘ ਜਿਹੜੇ ਚਿੱਤਰਕਾਰ ਆਪਣੇ, ਉਹਨਾਂ ਦਾ ਜਨਮ ਦਿਨ ਸੀਗਾ।
ਜੀ ਜੀ
ਇਹਨਾਂ ਨੇ, ਤੁਹਾਨੂੰ ਯਾਦ ਆ ਵੀ ਇਹਨਾਂ ਨੇ ਐਡਿਟ ਕੀਤੀ ਹੋਈ ਹੈ ਕਿਤਾਬ ਸੋਭਾ ਸਿੰਘ ਤੇ ਜਿਹੜੀ ਗ੍ਰੰਥ, ਤੇ ਉਸ ਦਿਨ ਫਿਰ ਇਹਨਾਂ ਸਾਰਿਆਂ ਨੇ ਮੈਨੂੰ ਉਹਦੇ ਤੇ ਆਪਣੇ ਆਪਣੇ ਸਿਗਨੇਚਰ ਕਰਕੇ ਉਹ ਉਹਨਾਂ ਦੀ ਜਿਹੜੀ ਪੁਸਤਕ ਬਜਾਜ ਸਾਹਿਬ ਦੀ ਲਿਖੀ ਹੋਈ ਆ, ਐਡਿਟ ਕਰੀ ਹੋਈ ਆ, ਉਹ ਇਹਨਾਂ ਦੇ ਹੱਥੋਂ ਫਿਰ ਮੈਨੂੰ ਇਹਨਾਂ ਦੇ ਮੈਂ ਹੱਥੋਂ ਹਾਸਲ ਕਰੀ।
ਜੀ। ਹੂੰ ਅੱਛਾ ਅੱਛਾ,
ਮੇਰੇ ਲਈ ਬੜੀ ਉਹ ਖੁਸ਼ੀ ਵਾਲਾ ਪਲ ਸੀਗਾ।
ਓਕੇ, ਹਾਂ
ਬਜਾਜ ਸਾਹਿਬ ਆਪਣੇ ਆਪ ਦੇ ਵਿੱਚ ਹੀ ਬੜੀ ਵੱਡੀ ਸ਼ਖਸੀਅਤ।
ਜੀ, ਵਧੀਆ ਇਨਸਾਨ ਸੀਗੇ।
ਹਾਂਜੀ।
ਤੇ ਕਿਤਾਬ ਦੇਖੋ ਉਹਨਾਂ ਦੇ, ਫਿਰ ਉਹਨਾਂ ਦੇ ਇਸ ਤਰ੍ਹਾਂ ਦਾ ਇਨਸਾਨ ਜਿਹੜਾ ਮੈਂ ਤੁਹਾਡੇ ਚੈਨਲ ਤੇ ਵੀ ਗੱਲ ਕਰ ਰਹੀ ਹਾਂ ਕਿ ਭਾਵੇਂ ਇਹ ਕਿਤਾਬ ਪੰਜਾਬੀ ਸਾਹਿਤ ਅਕੈਡਮੀ ਨੇ ਪਬਲਿਸ਼ ਕੀਤੀ, ਪੁਸਤਕ ਪ੍ਰੇਮੀ ਪ੍ਰੇਮ ਸਿੰਘ ਬਜਾਜ, ਪਰ ਇਹਦਾ ਜਿਹੜਾ ਉਹ ਕਹਿੰਦੇ ਸੀ ਪ੍ਰਿੰਟਿੰਗ ਖਰਚਾ ਮੈਂ ਅਕੈਡਮੀ ਤੋਂ ਨਹੀਂ ਲੈਣਾ, ਉਹ ਉਹਨਾਂ ਨੇ ਆਪਣੇ ਸੋਰਸਿਸ ਤੋਂ, ਹਾਂਜੀ, ਲਿਖੀ ਮੈਂ, ਤੇ ਉਹਨਾਂ ਨੇ ਆਪਣੇ ਸੋਰਸਿਸ ਤੋਂ ਸਾਰੇ ਇਕੱਠੇ ਕਰਕੇ ਸਾਰੀ ਪ੍ਰੂਫ ਰੀਡਿੰਗ, ਇੱਕ ਇੱਕ ਅੱਖਰ ਪੜ੍ਹਿਆ, ਜਿਹੜੀਆਂ 'ਚ ਫੋਟੋਆਂ ਲੱਗੀਆਂ ਕਿਤਾਬ 'ਚ ਉਹ ਸਾਰੀਆਂ ਸਿਲੈਕਟ ਖੁਦ ਕੀਤੀਆਂ।
ਹੂੰ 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 ਆਪਣੇ ਆਪ। ਹੂੰ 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 ਹੂੰ
ਪਰ ਇੱਕ ਰੱਬ ਦੀ ਪਤਾ ਨਹੀਂ ਕੀ ਰਜ਼ਾ ਸੀਗੀ ਤੇ ਪ੍ਰਕਾਸ਼ਿਤ ਜਿਹੜੀ ਹੋਈ ਤਾਂ ਰਿਲੀਜ਼ ਉਹਨਾਂ ਦੇ ਡੈਥ ਤੋਂ ਬਾਅਦ ਹੋਈ। ਉਹ ਮੈਨੂੰ ਬੜਾ ਅਫਸੋਸ ਰਿਹਾ ਕਿ ਉਹਨਾਂ ਦੇ ਹੁੰਦਿਆਂ ਰਿਲੀਜ਼ ਹੁੰਦੀ ਹੋਰ ਵੀ ਉਹਨਾਂ ਨੂੰ ਵਧੀਆ ਲੱਗਦਾ, ਪਰ ਇੱਕ ਮਨ ਨੂੰ ਸਕੂਨ ਸੀ ਕਿ ਉਹਨਾਂ ਨੇ ਪੜ੍ਹ ਲਈ ਸੀ ਕਿਤਾਬ ਸਾਰੀ ਸਾਰੀ, ਆਪਣੇ ਹੱਥੀਂ ਤਸੱਲੀ ਸੀ ਔਰ ਬੜਾ ਮੇਰਾ ਸ਼ੁਕਰੀਆ ਕਰਦੇ ਸੀ ਕਿ ਬੇਟਾ ਤੂੰ ਐਡਾ ਵੱਡਾ ਕੰਮ ਕਰਤਾ ਤੇ ਮੇਰੇ ਬੱਚੇ ਚੱਲ।
ਓਕੇ। ਹੂੰ ਹੂੰ ਉਹਨਾਂ ਨੇ ਸਾਰੀ ਪੜ੍ਹ ਲਈ ਆ, ਦੇਖ ਲਈ ਆ। ਹਾਂ।
ਮੈਂ ਕਿਹਾ ਪਹਿਲਾਂ ਉਹ ਮੰਨਦੇ ਨਹੀਂ ਸੀ ਹੁੰਦੇ ਕਿ ਮੇਰੇ ਬਾਰੇ ਕਿਤਾਬ ਹੋਏ, ਪਰ ਇਸ ਤਰ੍ਹਾਂ ਸਬੱਬ ਬਣਦਾ ਗਿਆ।
ਪਰ ਲੇਖਕ ਦੀ ਆਪਣੀ ਇੱਛਾ ਹੁੰਦੀ ਹੈ ਵੀ ਜਦੋਂ ਸੰਪੂਰਨ ਕਿਤਾਬ ਮੈਂ ਉਹਨਾਂ ਦੇ ਹੱਥਾਂ 'ਚ ਦੇਵਾਂ ਉਹ ਉਹ ਦੇਖਣ ਤਾਂ ਉਹਨੂੰ ਇੱਕ ਹੋਰ ਸੰਤੁਸ਼ਟੀ ਮਿਲਦੀ।
ਜੀ, ਜੀ, ਬਿਲਕੁਲ ਬਿਲਕੁਲ ਉਹ ਵਾਂਝੇ ਰਹਿ ਗਏ, ਹਾਂ, ਉਹ ਬਿਲਕੁਲ ਸਹੀ।
ਉਹ ਉਹ ਤੋਂ ਤੁਸੀਂ ਵਾਂਝੇ ਰਹਿ ਗਏ। ਤੇ ਮੈਂ ਹੁਣ ਕੁਛ ਜੇ ਕੋਈ ਮਿੰਨੀ ਕਹਾਣੀ ਕੋਈ ਤੁਸੀਂ ਸੁਣਾਉਣੀ ਚਾਹੁੰਦੇ ਹੋ ਛੋਟੀ, ਜੇ ਜੇ ਮਤਲਬ ਤਿਆਰ ਹੈਗੀ ਆ ਕੋਈ ਵੀ, ਇੱਕ ਸੁਣਾ ਦਿਓ। ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਇੱਕ ਮਿੰਨੀ ਕਹਾਣੀ ਤੁਸੀਂ ਖੋਲੋ ਜਦ ਤੱਕ ਇਹਨੂੰ, ਤੇ ਮਿੰਨੀ ਕਹਾਣੀ ਇੱਕ ਐਸੀ ਵਿਧਾ ਹੈਗੀ ਆ ਜਿਹਦੇ ਵਿੱਚ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ ਮਤਲਬ ਬੜੀ ਵੱਡੀ ਕਹਾਣੀ ਨੂੰ ਇਸ ਤਰੀਕੇ ਨਾਲ ਪੇਸ਼ ਕਰਿਆ ਜਾਂਦਾ ਕਿ ਬੰਦਾ ਬਾਅਦ ਦੇ ਵਿੱਚ ਸੋਚਦਾ ਰਹਿ ਜਾਂਦਾ ਹੈਗਾ, ਕਿਤੇ ਨਾ ਕਿਤੇ ਜ਼ਰੂਰ ਅੰਤਰੀਵ ਮਨ ਦੇ ਉੱਤੇ ਸੱਟ ਮਾਰਦੀ ਆ। ਤੁਹਾਡੀ ਮੈਂ ਸੁਣ ਸੁਣਨ ਚਾਹਾਂਗਾ।
ਹਾਂਜੀ, ਮੈਂ ਇੱਕ ਕਹਾਣੀ ਹੈ ਜਿਹੜਾ ਇਹਦਾ ਮੈਂ ਤੁਹਾਨੂੰ ਦੱਸਾਂ ਕਿ ਇਹ ਕਹਾਣੀ ਜਦੋਂ ਸਤਾਈਵਾਂ ਮਿੰਨੀ ਕਹਾਣੀ ਮੁਕਾਬਲਾ ਕਰਵਾਇਆ ਗਿਆ ਨਾ, ਮਿੰਨੀ ਕਹਾਣੀ ਲੇਖਕ ਮੰਚ ਅੰਮ੍ਰਿਤਸਰ ਵੱਲੋਂ, ਇੱਕ ਸੌ ਚੌਦਾਂ ਕਹਾਣੀਆਂ 'ਚੋਂ ਇਹ ਕਹਾਣੀ ਮੇਰੀ ਫਸਟ ਆਈ ਸੀ ਔਰ ਇਹਦੇ ਲਈ ਮੈਨੂੰ ਅਵਾਰਡ ਵੀ ਮਿਲਿਆ ਸੀ। ਉਹੀ ਕਹਾਣੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ ਕਿਉਂਕਿ ਤੁਹਾਡੇ ਜਿਹੜੇ ਵਿਕਸਿਤ ਦੇਸ਼ ਨੇ ਕੈਨੇਡਾ, ਵਿਦੇਸ਼ਾਂ ਦੇ ਵਿੱਚ ਤਾਂ ਇਹ ਥੋੜ੍ਹਾ ਨਹੀਂ ਇੱਦਾਂ ਦਾ ਹੈਗਾ, ਕਿਉਂਕਿ ਇੱਥੇ ਤਾਂ ਲੜਕੀਆਂ ਵੀ ਕੰਮ ਕਰਦੀਆਂ ਨੇ, ਪਰ ਇੰਡੀਆ ਦੇ ਵਿੱਚ ਇਹ ਜ਼ਿਆਦਾ ਤੌਰ ਤੇ ਇਹ
ਜ਼ਰੂਰ, ਉਸ ਤਰ੍ਹਾਂ ਦੇ ਧਰਾਤਲ 'ਚ ਰਹਿ ਕੇ ਲਿਖੀ ਹੋਈ ਆ।
ਜੀ। ਕਹਾਣੀ ਦਾ ਨਾਂ ਹੈ ਆਪਣਾ ਘਰ।
ਹਾਂਜੀ।
ਐਮ ਬੀ ਏ ਦਾ ਨਤੀਜਾ ਆਉਣ ਤੋਂ ਪਹਿਲਾਂ ਹੀ ਸਮਾਈਲੀ ਦਾ ਵਿਆਹ ਹੋ ਗਿਆ ਸੀ। ਉੱਚ ਘਰਾਣਾ ਤੇ ਬਿਜ਼ਨਸਮੈਨ ਪਤੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਮਾਈਲੀ ਆਪਣੇ ਬਲਬੂਤੇ ਤੇ ਕੁਝ ਕਰਨਾ ਚਾਹੁੰਦੀ ਸੀ ਜੋ ਉਹ ਨਾ ਕਰ ਸਕੀ। ਸਹੁਰੇ ਘਰ ਉਸਨੇ ਕਈ ਵਾਰ ਨੌਕਰੀ ਕਰਨ ਦੀ ਗੱਲ ਕੀਤੀ, ਪਰ ਹਰ ਵਾਰ ਉਸਨੂੰ ਇਹ ਕਿਹਾ ਜਾਂਦਾ ਕਿ ਨੌਕਰੀ ਕਰਨੀ ਹੈ ਤੇ ਘਰ ਪਰਿਵਾਰ ਦੀ ਕਰੋ। ਇਹ ਲਫ਼ਜ਼ ਸੁਣ ਕੇ ਸਮਾਈਲੀ ਨੂੰ ਬੜਾ ਦੁੱਖ ਹੁੰਦਾ। ਉਹ ਸੋਚਦੀ, ਨੌਕਰੀ ਕਰਕੇ ਕਿਹੜਾ ਘਰ ਪਰਿਵਾਰ ਨਹੀਂ ਸੰਭਾਲਿਆ ਜਾਂਦਾ? ਜੇ ਇਦਾਂ ਹੀ ਹੋਣਾ ਸੀ ਤਾਂ ਡਿਗਰੀਆਂ ਲਈ ਪੜ੍ਹਾਈ ਕਰਨ ਦਾ ਕੀ ਫਾਇਦਾ? ਸਮਾਈਲੀ ਦਾ ਅਧੂਰਾ ਸੁਪਨਾ ਹਮੇਸ਼ਾ ਉਸ ਨੂੰ ਕੁਝ ਨਾ ਕੁਝ ਕਰਨ ਲਈ ਝੰਜੋੜਦਾ ਰਹਿੰਦਾ। ਉਹ ਹਰ ਰੋਜ਼ ਅਖਬਾਰਾਂ ਵਿਚਲੀਆਂ ਅਸਾਮੀਆਂ ਦੇ ਇਸ਼ਤਿਹਾਰਾਂ ਤੇ ਨਿਸ਼ਾਨ ਲਾਉਂਦੀ। ਇੱਕ ਦਿਨ ਉਸਨੇ ਚੁੱਪਚਾਪ ਸਰਟੀਫਿਕੇਟ ਵਾਲੀ ਫਾਈਲ ਚੁੱਕੀ ਤੇ ਸੰਬੰਧਿਤ ਦਫ਼ਤਰ ਪਹੁੰਚ ਗਈ। ਇੰਟਰਵਿਊ ਲੈ ਰਹੀ ਅਫਸਰ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਬਾਅਦ ਜਦੋਂ ਮੈਡਮ ਨੇ ਕਿਹਾ ਕਿ ਤੁਹਾਨੂੰ ਫੋਨ ਤੇ ਸੂਚਿਤ ਕਰ ਦੇਵਾਂਗੇ, ਤਾਂ ਸਮਾਈਲੀ ਨੇ ਬੜੀ ਨਿਮਰਤਾ ਨਾਲ ਕਿਹਾ, ਮੈਂ ਬੜੀ ਉਮੀਦ ਨਾਲ ਤੁਹਾਡੇ ਕੋਲ ਆਈ ਸੀ ਔਰ ਮੈਨੂੰ ਨੌਕਰੀ ਦੀ ਬਹੁਤ ਲੋੜ ਹੈ। ਅੱਜ ਕੱਲ੍ਹ ਕਿਸ ਨੂੰ ਨੌਕਰੀ ਦੀ ਲੋੜ ਨਹੀਂ? ਤੁਸੀਂ ਤਾਂ ਪੜ੍ਹਾਈ ਤੋਂ ਬਾਅਦ ਕਾਫੀ ਵਕਫਾ ਵੀ ਪਾ ਲਿਆ ਹੈ। ਮੈਡਮ, ਮੈਂ ਆਪਣਾ ਘਰ ਬਣਾਉਣਾ ਚਾਹੁੰਦੀ ਹਾਂ, ਮੈਂ ਜਿਸ ਕਰਕੇ ਨੌਕਰੀ ਦੀ ਮੈਨੂੰ ਬਹੁਤ ਲੋੜ ਹੈ। ਸਮਾਈਲੀ ਜੀ, ਕਿਸੇ ਨੂੰ ਅਧਿਕਾਰ ਨਹੀਂ ਕਿ ਕੋਈ ਤੁਹਾਡੇ ਪਰਿਵਾਰਕ ਜੀਵਨ ਬਾਰੇ ਪੁੱਛੇ, ਪਰ ਮੈਂ ਫਿਰ ਵੀ ਇਨਸਾਨੀਅਤ ਨਾਤੇ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਜਿਹਦਾ ਇੰਟਰਵਿਊ ਨਾਲ ਕੋਈ ਵਾਹ ਵਾਸਤਾ ਨਹੀਂ ਹੈ।
ਤੁਸੀਂ ਆਪਣੇ ਕਰੀਅਰ ਦੀ ਥਾਂ ਤੇ ਆਪਣਾ ਘਰ ਕਿਉਂ ਬਣਾਉਣਾ ਚਾਹੁੰਦੇ ਹੋ?
ਹੂੰ
ਮੈਡਮ, ਮੈਂ ਆਪਣੇ ਪਤੀ ਦੇ ਘਰ ਰਹਿੰਦੀ ਹਾਂ।
ਹੂੰ
ਮੈਂ ਜਦੋਂ ਕਿਸੇ ਗਲਤੀ ਦੇ ਖਿਲਾਫ ਬੋਲਦੀ ਹਾਂ ਤੇ ਮੈਨੂੰ ਇੱਕੋ ਲਫ਼ਜ਼ ਸੁਣਨ ਨੂੰ ਬਾਰ-ਬਾਰ ਮਿਲਦਾ ਹੈ, ਤੂੰ ਜਾ ਆਪਣੇ ਪਾਪਾ ਦੇ ਘਰ ਤੇ ਉੱਥੇ ਜਾ ਕੇ ਰਹਿ।
ਅੱਛਾ। ਹੂੰ
ਜਦੋਂ ਕਦੀ ਪਰੇਸ਼ਾਨ ਹੋ ਕੇ ਪਾਪਾ ਦੇ ਘਰ ਚਲੀ ਜਾਂਦੀ ਹਾਂ ਤਾਂ ਉਹ ਸੰਸਕਾਰਾਂ ਦੀ ਦੁਹਾਈ ਦਿੰਦੇ ਨੇ ਕਿ ਧੀਏ ਤੇਰਾ ਘਰ ਹੁਣ ਸਹੁਰਾ ਪਰਿਵਾਰ ਹੈ।
ਹੂੰ ਹਾਂ ਸਰ
ਤੇ ਮੈਨੂੰ ਅਜੇ ਤੱਕ ਇਹ ਸਮਝ ਨਹੀਂ ਆਇਆ ਕਿ ਮੇਰਾ ਆਪਣਾ ਘਰ ਕਿਹੜਾ ਹੈ।
ਮੇਰਾ ਕਿਹੜਾ ਹੈ, ਕਿਆ ਬਾਤ,
ਤੁਸੀਂ ਮੈਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਜੋ ਮੈਂ ਆਪਣਾ ਘਰ ਬਣਾ ਸਕਾਂ, ਜਿਹੜਾ ਸਿਰਫ ਤੇ ਸਿਰਫ ਮੇਰਾ ਆਪਣਾ ਘਰ ਹੋਵੇਗਾ, ਮੇਰਾ ਆਪਣਾ ਘਰ।
ਆਪਣਾ
ਇਸ ਤਰ੍ਹਾਂ ਦੇ।
ਬਹੁਤ ਅੱਛਾ। ਇਹ ਦੇਖੋ ਹੁਣ ਇਸ ਕਹਾਣੀ ਨੂੰ ਤੁਸੀਂ ਬੜੀ ਲੰਬੀ ਵੀ ਵਧਾ ਸਕਦੇ ਸੀ, ਕਰ ਸਕਦੇ, ਪਰ ਥੋੜ੍ਹੇ ਸ਼ਬਦਾਂ ਦੇ ਵਿੱਚ ਹੀ ਬਹੁਤ ਵੱਡੀ ਗੱਲ ਕਹਿ ਦਿੱਤੀ।
Thank you
ਇਹ ਇਹ ਸੱਚ ਹੀ ਆ ਅਸਲ 'ਚ। ਕਹਿੰਦੇ ਹੁੰਦੇ ਨਾ ਕੁੜੀਆਂ ਦਾ, ਕੁੜੀਆਂ ਕਹਿੰਦੀਆਂ ਨੇ ਵੀ ਸਾਡਾ ਘਰ ਕਿਹੜਾ, ਉਹ ਉਹ ਕਹਿੰਦੇ ਇਹ ਪਰਾਇਆ ਧਨ ਆ, ਹੈ ਨਾ, ਉਹ ਪਰਾਈ ਧੀ ਕਹਿ ਦਿੰਦੇ ਆ, ਅਤੇ ਕੁੜੀ ਆਪ ਮਤਲਬ ਆਪਣੇ ਆਪ
ਜੀ। ਸਹੀ, ਪਰਾਈ ਧੀ ਕਹਿ ਦਿੰਦੇ ਆ। ਹਜੇ ਤੱਕ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਮੇਰਾ ਆਪਣਾ ਘਰ ਕਿਹੜਾ ਆ, ਹੈ ਨਾ।
ਮੇਰਾ ਆਪਣਾ ਘਰ ਕਿਹੜਾ ਹੈਗਾ। ਔਰ ਇਸ ਚੀਜ਼ ਨੂੰ ਇੱਕ ਔਰਤ ਹੋ ਕੇ ਤੁਸੀਂ ਮਹਿਸੂਸ ਕਰਕੇ ਹੀ ਕਾਗਜ਼ ਦੇ ਉੱਤੇ ਉਤਾਰ ਸਕਦੇ, ਇੱਕ ਮਰਦ ਨਹੀਂ ਉਤਾਰ ਸਕਦਾ ਇਹਨੂੰ ਇਸ ਰੂਪ ਦੇ ਵਿੱਚ ਇੰਨੀ ਭਾਵੁਕਤਾ ਦੇ ਨਾਲ।
Thank you, thank you ਜੀ, thank you.
ਅੱਛਾ, ਫਿਰ ਇਹ ਤੁਸੀਂ ਦੀਪ ਨਾਂ ਕਿਵੇਂ ਚੁਣਿਆ?
ਦੀਪ ਸਰ, ਹਾਂ ਬਿਲਕੁਲ ਸਹੀ। ਮੇਰਾ ਨਾਮ ਵੈਸੇ ਸੁਰਿੰਦਰ ਕੌਰ ਹੈ ਤੇ ਦੀਪ ਇਸ ਤਰ੍ਹਾਂ ਸੀਗਾ ਕਿ ਮੇਰੀ ਬੇਟੀ ਦਾ ਨਾਂ ਆ ਜੀਵਨਦੀਪ, ਤੇ ਹੁਣ ਮੇਰੀ ਜਿਹੜੀ ਅਸੀਂ ਬੇਟੀ ਲਿਆਂਦੀ ਹੈ ਆਪਣੇ ਘਰ, ਉਹਦਾ ਨਾਂ ਹੈ ਰਾਜਦੀਪ, ਤੇ ਮੇਰੀਆਂ ਭਤੀਜੀਆਂ ਦੇ ਨਾਮ ਦੇ ਨਾਲ ਸਭ ਦੇ ਦੀਪ ਹੈ।
ਹਾਂਜੀ। ਅੱਛਾ। ਹੂੰ ਅੱਛਾ। ਦੀਪ।
ਤੇ ਮੈਂ ਸਿਰਫ ਇੱਕ ਆਪਣੀਆਂ ਇਹਨਾਂ ਆਪਣੀਆਂ ਸਾਡੇ ਘਰ ਦੀਆਂ ਜਿਹੜੀਆਂ ਧੀਆਂ ਨੇ, ਇਹਨਾਂ ਦੇ ਨਾਵਾਂ ਦੇ ਨਾਲ ਉਹ ਦੀਪ ਲੈ ਕੇ ਮੈਂ ਆਪਣੇ ਨਾਮ ਦੇ ਨਾਲ ਸਾਹਿਤਕ ਨਾਮ ਸੁਰਿੰਦਰ ਦੀਪ ਲਿਖ ਲਿਆ।
ਹੂੰ ਸੁਰਿੰਦਰ ਦੇ ਸੁਰਿੰਦਰ ਦੇ ਨਾਲ ਚਾਨਣ ਚਾਨਣ ਲਾ ਦਿੱਤਾ ਦੀਪ ਦਾ।
ਇੱਕ ਹੋਰ ਗੱਲ ਇਹ ਸੀਗੀ ਕਿ ਜਦੋਂ ਮੈਂ ਆਪਣੀ ਡਾਇਰੈਕਟਰੀ ਦੇਖਦੀ ਸੀਗੀ ਕਿ ਆਪਣੇ ਕੋਲ ਸੁਰਿੰਦਰ ਨਾਂ ਦੇ ਕਾਫੀ ਨਾਰੀ ਲੇਖਿਕਾ ਹੈਗੀਆਂ ਨੇ, ਪਰ ਦੀਪ ਨਾਂ ਦੇ ਨਹੀਂ ਸੀ ਕੋਈ ਵੀ।
ਹੂੰ ਦੀਪ ਬਣਾ ਦੇ, ਹਾਂ
ਤੇ ਭੱਠਲ ਸਾਹਿਬ ਕਹਿੰਦੇ ਕਿ ਸੁਰਿੰਦਰ ਇਦਾਂ ਦਾ ਕੋਈ ਤਖੱਲਸ ਰੱਖ ਕਿ ਜਿਹੜਾ ਸੁਰਿੰਦਰ ਤਾਂ ਬਹੁਤ ਹੋਣਗੇ, ਤੇ ਉਹਨਾਂ ਦੇ ਸੁਜੈਸ਼ਨ ਤੇ ਹੀ ਮੈਂ ਕੋਈ ਤਖੱਲਸ ਲੱਭਣਾ ਸ਼ੁਰੂ ਕੀਤਾ ਤੇ ਮੈਨੂੰ ਦੀਪ ਸਭ ਤੋਂ ਵਧੀਆ ਲੱਗਿਆ।
ਹਾਂ ਦੀਪ ਹੈ ਹੀ ਵਧੀਆ। ਤੇ ਬਾਕੀ ਤੁਸੀਂ ਇੱਕ ਦੀਪ ਬਣ ਕੇ ਪੰਜਾਬੀ ਸਾਹਿਤ ਅਕਾਦਮੀ ਦੇ ਵਿੱਚ ਚਾਨਣ ਫੈਲਾ ਰਹੇ ਹੋ, ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ।
Thank you, ਧੰਨਵਾਦ ਜੀ ਤੁਹਾਡਾ,
ਸਮਾਂ ਦੌੜਦਾ ਲੰਘ ਗਿਆ, ਤੁਸੀਂ ਬੜੀਆਂ ਖੂਬਸੂਰਤ ਗੱਲਾਂ ਕਰੀਆਂ, ਅੱਜ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਧੰਨਵਾਦ, ਸ਼ੁਕਰੀਆ।
ਅੱਜ ਪ੍ਰੋਗਰਾਮ ਨੂੰ ਇਸ ਦੇ ਨਾਲ ਹੀ ਸਮੇਟਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਹੋਰ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ।